ਧੂਏ ਨਾਲ ਧੁੱਖੜ ਧੁੱਖੜ ਅੱਖਾਂ ਵੀ ਅੱਧੀਆਂ ਰਹਿ ਗਈਆਂ। ਮੈਂ ਤਾਂ ਐ ਕਹਿੰਦੀ ਸੀ, ਮੈਨੂੰ ਸਿਲੰਡਰ ਲਿਆ ਦੋ। ਆਪਾਂ ਨੂੰ ਉਹਨਾਂ ਚਿਰ ਮੂੰਹ ਬੰਦ ਹੀ ਰੱਖਣਾ ਪਊ ਤੇ ਪੈਸਿਆਂ ਨੂੰ ਲੁਕੋ ਕੇ।
ਕਹਿੰਦੇ ਤੂੰ ਜਨਾਨੀ ਲਿਆ, ਪੈਸੇ ਅਸੀਂ ਦੇਵਾਂਗੇ। ਓਏ ਉਹਨਾਂ ਸਾਲਿਆਂ ਕੋਲ ਤਾਂ ਸਬਜ਼ੀ ਖਰੀਦਣ ਨੂੰ ਪੈਸੇ ਹੈ ਨਹੀਂ।
ਸਾਡੇ ਤੇ ਪਹਿਰਾਵੇ ਤੋਂ ਪਤਾ ਲੱਗ ਜਾਂਦਾ ਹੈ ਕਿ ਅਸੀਂ ਗੱਡੀਆਂ ਵਾਲੇ ਆ।
ਗੱਲ ਸੁਣ ਲੈ ਨਿੰਮੋ, ਗੱਲ ਪੈਸਿਆਂ ਦੀ ਨਹੀਂ ਹੈਗੀ, ਪੈਸੇ ਤਾਂ ਆਪਣੇ ਕੋਲੇ ਬਹੁਤ ਆ।
ਸਹੀ ਗੱਲ ਆ ਪਾਰੋ ਤੇਰੀ, ਪੈਸੇ ਤਾਂ ਇਹਨਾਂ ਦੋਨਾਂ ਘਰਾਂ ਚੋਂ ਬੋਲਦੇ ਆ।
ਲੈ ਲੋ ਤੱਕਲੇ ਖੁਰਚਣੇ, ਬੱਠਲਾਂ ਨੂੰ ਥੱਲੇ ਲਵਾ ਲੋ, ਪੀਪਿਆਂ ਦੇ ਢੱਕਣ ਲਵਾ ਲੋ। ਨੀ ਬੀਬੀ ਲੈ ਲੋ ਨੀ ਤੱਕਲੇ ਖੁਰਚਣੇ, ਪੀਪਿਆਂ ਦੇ ਢੱਕਣ ਲਵਾ ਲੋ। ਨੀ ਸਰਦਾਰਨੀ ਘਰ ਹੀ ਐ?
ਆ ਜਾ ਆ ਜਾ।
ਨੀ ਸਰਦਾਰਨੀ, ਨੀ ਲੈ ਲਾ ਨੀ ਕੋਈ ਤੱਕਲਾ ਖੁਰਚਣਾ, ਕੋਈ ਪੀਪੇ ਨੂੰ ਢੱਕਣ ਲਵਾ ਲੈ।
ਨਹੀਂ ਨਹੀਂ, ਅਸੀਂ ਨੇ ਨਹੀਂ ਕਰਵਾਉਣਾ ਹੈਗਾ, ਨਾ ਕੁਛ ਲੈਣਾ ਹੈਗਾ।
ਨਹੀਂ ਚੱਲ ਤੂੰ ਨਹੀਂ ਲੈਣਾ ਤੇ ਕੁਝ ਨਾ ਕਰ, ਨਹੀਂ ਮੈਨੂੰ ਤਾਂ ਕੋਈ ਦੋ ਪੈਸੇ ਦੇ ਛੱਡ।
ਓਹੋ, ਸਾਨੂੰ ਤਾਂ ਜੇ ਬਿਠਾ ਲਈਏ ਨਾ, ਮੂੰਹ ਲਾ ਲਈਏ, ਅਸੀਂ ਤਾਂ ਆਪ ਹੀ ਗਰੀਬ ਆਂਗੇ। ਤੁਸੀਂ ਤਾਂ ਬਾਦ ਪੈ ਜਾਂਦੇ ਹੋ ਅਗਲੀ ਦੇ।
ਹਾਏ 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 ਹਾਏ, ਨੀ ਸਰਦਾਰਨੀ, ਝੂਠ ਕਿਉਂ ਬੋਲਦੀ ਐ? ਤੁਸੀਂ ਗਰੀਬ ਕਿੱਥੇ ਹੋ? ਐਡਾ ਵੱਡਾ ਘਰ ਏ, ਆ ਕੰਨਾਂ ਦੇ ਵਿੱਚ ਸੋਨੇ ਦੇ ਐਡੇ ਐਡੇ ਕਾਂਟੇ ਲਮਕਾਈ ਫਿਰਦੀ ਏ, ਹਲੇ ਕਹਿੰਦੀ ਐ ਅਸੀਂ ਗਰੀਬ ਆ ਕਿ ਨਕਲੀ ਨੇ?
ਕੋਈ ਨਹੀਂ ਨਕਲੀ ਹੈਗੇ, ਇਹ ਤਾਂ ਮੇਰੀ ਮਾਂ ਨੇ, ਮੇਰੇ ਭਾਈ।
ਓਏ ਨਕਲੀ ਆ, ਨਕਲੀ ਆ, ਕਰਾ ਕੇ ਦਿੱਤੇ ਇਹਦੀ ਮਾਂ ਨੇ।
ਤੂੰ ਤਾਂ ਬੈਠੇ ਉੱਠੇ ਨੂੰ ਵੀ ਨਹੀਂ ਦੇਖਦਾ ਹੈਗਾ, ਥਾਂ ਤੇ ਮੇਰੀ ਬੇਇੱਜ਼ਤੀ ਕਰ ਦਿੰਦਾ ਹੈਗਾ।
ਓਏ ਬੇਇੱਜ਼ਤੀ ਨਹੀਂ, ਨਕਲੀ ਐ ਇਹ ਤਾਂ ਭਾਈ। ਉੱਥੋਂ ਲਿਆਂਦੇ ਸੀ ਅਸੀਂ ਮੇਲੇ ਤੋਂ 150 ਦੇ। ਐਵੇਂ ਨੰਬਰ ਬਣਾਉਂਦੀ ਰਹਿੰਦੀ ਐ ਇਹ, ਝੂਠ ਇੰਨਾ ਬੋਲਦੀ ਐ।
ਬਸ ਕਰਿਆ ਕਰ, ਮਾੜਾ ਮੋਟਾ ਦੇਖ ਲਿਆ ਕਰ।
ਨਹੀਂ ਚੰਗਾ ਸਰਦਾਰਨੀ ਆ, ਮੈਂ ਤੇ ਚੱਲਦੀ ਆ, ਤੁਸੀਂ ਨਾ ਦੋਨੇ ਜੀ ਊਂ ਹੀ ਨਾ ਲੜ ਪਿਓ ਮੇਰਾ ਬਹਾਨਾ ਲੈ ਕੇ। ਇਹਨਾਂ ਦੀ ਵੀ ਹੱਦ ਹੋਈ ਪਈ ਐ, ਜਲੂਸ ਹੀ ਕੱਢੀ ਜਾਂਦੇ ਨੇ।
ਕਰਾ ਕੇ ਦਿੱਤੇ ਮੇਰੀ ਮਾਂ ਨੇ। ਓਏ ਜ਼ਬਾਨ ਨੂੰ ਕੰਟਰੋਲ ਕਰ ਲਿਆ ਕਰ, ਨਾਲੇ ਆਪ ਫਸੇਂਗੀ ਨਾ ਉਹਨੂੰ ਫਸਾਏਂਗੀ, ਗਰੀਬ ਬੰਦੇ ਨੂੰ, ਜੱਗੇ ਨੂੰ। ਜ਼ਬਾਨ ਖਿੱਚ ਦੂੰ ਕਿਸੇ ਦਿਨ ਤੇਰੀ ਮੈਂ।
ਨੌ ਪਾਸ ਵੀ ਨਹੀਂ ਲਾਣ ਦਿੰਦਾ ਹੈਗਾ, ਉਹੀ ਕਲੇਸ਼ ਕਰਕੇ ਬਹਿ ਗਿਆ।
ਕਲੇਸ਼ ਕਰਦਾ ਉਹ ਬੋਲੀ ਜਾਊਗੀ। ਚਾਹ ਬਣਾ ਕੇ ਲਿਆ।
ਇੱਥੇ ਨਹੀਂ ਬਣਾਈ ਜਾਂਦੀ।
ਕੰਮ ਕਰੀ ਜਾਂਦਾ ਮੈਂ।
ਆ ਲਓ ਰੋਟੀ।
ਲਿਆ।
ਹੁਣ ਤਾਂ ਨਾ ਜੀ ਮੇਰੀਆਂ ਧੂਏ ਨਾਲ ਧੁੱਖੜ ਧੁੱਖੜ ਅੱਖਾਂ ਵੀ ਅੱਧੀਆਂ ਰਹਿ ਗਈਆਂ। ਮੈਂ ਤਾਂ ਐ ਕਹਿੰਦੀ ਸੀ, ਮੈਨੂੰ ਸਿਲੰਡਰ ਲਿਆ ਦਿਓ, ਕੋਈ ਮੇਰੀ ਜਾਨ ਸੌਖੀ ਹੋ ਜੇ।
ਉਹ ਮੇਰੀ ਗੱਲ ਸੁਣ ਲਾ, ਕੁਛ ਦਿਨ ਹਜੇ ਆਪਾਂ ਚੁੱਪ ਰਹੀਏ, ਜਿੰਨਾ ਚਿਰ ਨਾ ਕੋਈ ਮੂੰਹ ਸਿਰ ਨਹੀਂ ਬਣਦਾ, ਜਿਹੜੇ ਪੈਸੇ ਲੱਭਦੇ ਫਿਰਦੇ ਆ ਹਨਾ, ਉਹਨੇ ਦਿਨ ਆਪਾਂ ਚੁੱਪ ਰਹੀਏ ਤਾਂ ਫਾਇਦਾ ਹੈ।
ਗੱਲ ਤਾਂ ਤੁਹਾਡੀ ਇਹ ਵੀ ਠੀਕ ਆ। ਚੱਲ ਤੁਸੀਂ ਵੀ ਗੌਰ ਰੱਖਿਓ, ਮੈਂ ਵੀ ਨਾ ਪਤਾ ਕਰੂੰਗੀ ਪਿੰਡ 'ਚ ਵੀ ਆਪਣੇ ਬਾਰੇ ਕੀ ਗੱਲਬਾਤ ਚੱਲਦੀ ਹੈ।
ਤੂੰ ਵੀ ਬਿੜਕ ਰੱਖੀ ਤੇ ਅਸੀਂ ਵੀ ਆਉਂਦੇ ਹੋਏ ਨਾ ਰਾਹ ਤੇ, ਮੈਂ ਤੇ ਭੋਲਾ, ਅਸੀਂ ਜਿੱਥੇ ਉਹਦੇ ਦੇਖਿਆ ਸੀ ਬੰਦਾ ਖੜਾ ਹਨਾ ਪੁਲਿਸ ਵਾਲੇ, ਉੱਥੇ ਅਸੀਂ ਦੇਖ ਕੇ ਆਵਾਂਗੇ ਬੋਰਡ ਥੱਲੇ ਵੀ ਅੱਜ ਤਾਂ ਨਹੀਂ ਕੋਈ ਖੜਾ।
ਚੱਲ ਤੁਸੀਂ ਵੀ ਪਤਾ ਕਰੋ, ਮੈਂ ਵੀ ਪਤਾ ਲੈਣੀ ਆ।
ਹਾਂ ਠੀਕ ਆ। ਬਾਕੀ ਇੱਕ ਗੱਲ ਹੋਰ, ਜੇ ਕੋਈ ਪਿੰਡ ਚੋਂ ਬੁੜੀ ਆਉਂਦੀ ਜਾਂ ਬੰਦਾ ਆਉਂਦਾ ਹੈ ਨਾ, ਉਹ ਕੀ ਗੱਲ ਕਰਦੇ ਆ, ਉਹਨਾਂ ਦੀ ਅੱਖ ਪਛਾਣਿਆ ਕਰ ਮਾੜੀ ਮੋਟੀ, ਕਈ ਵਾਰੀ ਕਿਸੇ ਨਾ ਕਿਸੇ ਨੇ ਸਾਨੂੰ ਬੈਗ ਚੱਕਦੇ ਦੇਖਿਆ ਨਾ ਹੋਵੇ।
ਮੈਂ ਤਾਂ ਜੀ ਭਾਫ ਵੀ ਨਹੀਂ ਕੱਢਦੀ, ਮੈਂ ਨਹੀਂ ਕਿਸੇ ਨੂੰ ਦੱਸਦੀ ਕੁਛ।
ਹਾਂ, ਹੋ ਸਕਦਾ ਕਿਸੇ ਨੇ ਦੇਖ ਲਿਆ ਹੋਵੇ।
ਲੈ ਲਓ ਤੱਕਲੇ ਖੁਰਚਣੇ, ਬੱਠਲਾਂ ਨੂੰ ਥੱਲੇ ਲਵਾ ਲਓ, ਪੀਪਿਆਂ ਦੇ ਢੱਕਣ ਲਵਾ ਲਓ। ਵੇ ਸਰਦਾਰਾ, ਕੰਮ ਤੇ ਚੱਲਿਆ ਏਂ?
ਹਾਂ, ਮੈਂ ਤਾਂ ਕੰਮ ਤੇ ਚੱਲਿਆ, ਤੂੰ ਕੌਣ ਹੈ?
ਜਾ ਜਾ ਵੇ ਸਰਦਾਰਾ, ਤੈਨੂੰ ਇਹ ਹੀ ਨਹੀਂ ਪਤਾ ਕਿ ਮੈਂ ਕੌਣ ਆ। ਸਾਡੇ ਤੇ ਪਹਿਰਾਵੇ ਤੋਂ ਪਤਾ ਲੱਗ ਜਾਂਦਾ ਹੈ ਕਿ ਅਸੀਂ ਗੱਡੀਆਂ ਵਾਲੇ ਆ। ਇੱਕ ਸਾਡੇ ਤਾਂ ਲੋਕ ਨੇ ਜਿਨ੍ਹਾਂ ਨੇ ਆਪਣੇ ਵਿਰਸੇ ਨੂੰ ਸਾਂਭ ਕੇ ਰੱਖਿਆ ਹੋਇਆ ਹੈ ਆ, ਬਾਕੀ ਸਾਰੇ ਲੋਕਾਂ ਨੇ ਆਪਣਾ ਵਿਰਸਾ ਛੱਡ ਦਿੱਤਾ ਹੈ।
ਚੰਗਾ, ਵੇਚ ਲਾ ਤੱਕਲੇ ਖਰਚਣੇ।
ਸਰਦਾਰ ਵੀ ਸਵੇਰੇ ਸਵੇਰੇ ਨਾ ਅੱਕਿਆ ਫਿਰਦਾ ਹੈ, ਮੈਨੂੰ ਤੇ ਲੱਗਦਾ ਘਰ ਵਾਲੀ ਨਾਲ ਲੜ ਕੇ ਗਿਆ ਹੈ। ਚੱਲ ਬੇਬੇ ਨਾਲ ਗੱਲ ਕਰਦੀ ਆ, ਵਿਚਾਰੀ ਲੱਕੜਾਂ ਪਾੜੀ ਜਾਂਦੀ ਹੈ।
ਆ ਗੱਡੀਆਂ ਵਾਲੀਆਂ ਨੂੰ ਵੀ ਮਾੜਾ ਜਿਹਾ ਬੁਲਾ ਲਓ, ਪਿੱਛੇ ਪੈ ਜਾਂਦੀਆਂ ਨੇ। ਹੁਣ ਬੇਬੇ ਮਗਰ ਪੈ ਗਈ।
ਨਹੀਂ ਬੀਬੀ, ਇਹ ਕੀ ਕਰੀ ਜਾਨੀ ਐ? ਲੱਕੜਾਂ ਪਾੜੀ ਜਾਨੀ ਐ। ਇਹ ਤੇਰਾ ਦਾਅ ਤਾਂ ਜਮੇ ਮੁੜਿਆ ਪਿਆ ਏ, ਕਿਉਂ ਮੱਥਾ ਮਾਰਿਆ ਟੁੱਟੇ ਜੇ ਦਾਅ ਨਾਲ?
ਐ ਡੰਗ ਲਈ ਜਾਂਦਾ ਪੁੱਤ।
ਇਹ ਡੰਗ ਲਾ ਕੇ ਕੀ ਕਰੇਂਗੀ ਬੀਬੀ? ਤੈਨੂੰ ਨਾ ਮੈਂ ਦਿੰਨੀ ਆ ਵਧੀਆ ਜੀ ਕਹਾੜੀ ਬਣਾ ਕੇ ਕਮਾਣੀ ਦੀ।
ਐਨੇ ਪੈਸੇ ਹੈ ਨਹੀਂ ਲਾਉਣ ਨੂੰ, ਐਸ ਨੇ ਡੰਗ ਲੈ ਜਾਂਦਾ, ਕਿਉਂ ਪੈਸੇ ਖਰਚ ਕਰਨੇ ਆ?
ਨਹੀਂ ਬੀਬੀ, ਮੇਰੀ ਗੱਲ ਸੁਣ, ਚਾਰ ਪੈਸੇ ਲਾ ਦੇਂਗੀ ਤਾਂ ਤੇਰੀ ਜਾਨ ਸੌਖੀ ਹੋ ਜਾਏਗੀ।
ਤੁਸੀਂ ਕਿਹੜਾ ਕੋਈ ਥੋੜੇ ਪੈਸਿਆਂ ਨਾਲ ਸਾਰ ਦਵੋ, ਉਹਦੀ ਕਹਿੰਦੇ ਕਿ 200-250 ਲਊਂਗੀ, ਇਹਦੇ ਨਾਲ ਡੰਗ ਵਧੀਆ ਲਈ ਜਾਂਦਾ।
ਨਹੀਂ ਬੀਬੀ, ਤੂੰ 200-250 ਨੂੰ ਛੱਡ, ਤੂੰ ਕਹਾੜੀ ਤਾਂ ਵੇਖੀ ਆ। ਹੁਣ ਤੂੰ ਮੱਥਾ ਮਾਰੀ ਜਾਨੀ ਆਂ, ਸਾਰਾ ਦਿਨ ਖਪੀ ਜਾਏਂਗੀ ਇਹਦੇ ਨਾਲ। ਚਾਰ ਪੈਸੇ ਲਾ ਲੇਂਗੀ, ਤੇਰੀ ਜਾਨ ਸੌਖੀ ਹੋ ਜਾਏਗੀ, ਆ ਮੱਥਾ ਤਾਂ ਨਹੀਂ ਮਾਰਨਾ ਪਊਗਾ।
ਪੈਸੇ ਤਾਂ ਹੈਗੇ ਐ, ਪਤੰਦਰ ਲਾਉਣ ਵੀ ਦੇਣ।
ਆ ਬੇਬੇ, ਐਂ ਕਰ, ਇਹਨੂੰ ਕਹਦੇ ਖੁਰਚਣਾ ਦੇ ਜਾ, ਖੁਰਚਣਾ ਟੁੱਟ ਗਿਆ ਆਪਣਾ। ਨਹੀਂ ਦੇ ਜਾਨੀ ਐ ਸਰਦਾਰਨੀ ਐ। ਨਹੀਂ ਬੇਬੇ, ਆ ਲੈ, ਉਹ ਤੇ ਮੈਂ ਨਾ ਇਹ ਖੁਰਚਣਾ 60-70 ਦਾ ਦਿੰਨੀ ਐ, ਤੂੰ 50 ਰੁਪਏ ਦੇ ਛੱਡ ਮੈਨੂੰ।
ਮਹਿੰਗਾ ਹੀ ਵਾਲਾ ਲਾਉਣੇ, ਦਸਾਂ ਦਾ ਆ ਜਾਂਦਾ ਸੀ ਅੱਗੇ ਦਾ।
ਤੇ ਬੀਬੀ, ਉਹ ਟਾਈਮ ਗਿਆ ਜਦੋਂ ਦਸਾਂ ਦਾ ਆ ਜਾਂਦਾ ਸੀ। ਤੂੰ ਮਹਿੰਗਾਈ ਤੇ ਵੇਖ ਲੈ ਹੁਣ ਕਿੰਨੀ ਹੋ ਗਈ ਏ।
ਚੱਲ ਫਿਰ ਹੁਣ ਤਾਂ ਮੇਰੇ ਕੋਲੇ ਹੈ ਨਹੀਂ, ਤੂੰ ਨਾ ਮੁੜਦੀ ਇੱਥੇ ਲੰਘਦੀ ਰਹਿਣੀ ਆ ਰੋਜ਼, ਫੇਰ ਲੈ ਜੀ।
ਨਹੀਂ ਬੀਬੀ, ਤੂੰ ਤੇ ਕਮਾਲ ਕਰਦੀ ਏ। ਆ ਸਾਈਕਲ ਤਾਂ ਜਿਹੜਾ ਖੜਾ ਏ ਘੱਟੋ ਘੱਟ 10,000 ਰੁਪਏ ਦਾ ਆਉਂਦਾ ਏ ਮੈਂ ਸੁਣਿਆ, ਤੇ ਤੂੰ ਕਹਿੰਦੀ ਏ 50 ਰੁਪਏ ਨਹੀਂ ਹੈਗੇ। ਆ ਸਾਡੇ ਵਾਰੀ ਤੁਸੀਂ ਨਾ ਕਾਲੀ ਕੀੜੀ ਫੇਰ ਛੱਡਦੇ ਹੋ।
ਤੂੰ ਕੀ ਲੈਣਾ, ਕਿੰਨੇ ਦਾ ਮਰਜ਼ੀ ਆਇਆ ਹੋਵੇ।
ਨਹੀਂ ਬੀਬੀ, ਹਾਏ ਹਾਏ, ਨਹੀਂ ਮੈਂ ਮਰ ਜਾਵਾਂ। ਨਹੀਂ ਤੂੰ ਕਿਉਂ ਬੋਲਦੀ ਏ? ਤੂੰ ਤੇ ਕੁੜੀ ਏ ਇਸ ਘਰ ਦੀ। ਗੱਲ ਤੇ ਮੇਰੀ ਬੇਬੇ ਨਾਲ ਆ, ਬੇਬੇ ਨਾਲ ਮੈਂ ਆਪੇ ਗੱਲ ਕਰ ਲਵਾਂਗੀ। ਤੂੰ ਤੇ ਐਂ ਬੋਲਦੀ ਏ ਜਿਵੇਂ ਪਤਾ ਨਹੀਂ ਕਿੰਨੇ ਕੁ ਅਮੀਰ ਘਰ ਦੀ ਕੁੜੀ ਹੋਣੀ ਏ। ਗਰੀਬ ਲੋਕ ਐਦਾਂ ਨਹੀਂ ਬੋਲਦੇ ਹੁੰਦੇ ਜਿਵੇਂ ਤੂੰ ਬੋਲਦੀ ਏ।
ਚੱਲ ਕੁੜੀ ਨਿੰਮੋ, ਚੁੱਪ ਕਰ।
ਨਹੀਂ ਬੀਬੀ, ਤੂੰ ਰਾਜੀ ਰਹਿ, ਗੁੱਸੇ ਰਹਿ, ਮੈਂ ਤੈਨੂੰ ਕਹਾੜੀ ਤੇ ਬਣਾ ਕੇ ਦੇਵਾਂਗੀ ਕਮਾਣੀ ਦੀ। ਨਹੀਂ ਤੂੰ ਦੇ ਦੇ ਜਿਹੜੇ ਪੈਸੇ ਦੇਣੇ ਹੋਣਗੇ। ਚੱਲ ਕਰ ਭਲਾ ਹੋ ਭਲਾ, ਅੰਤ ਭਲੇ ਦਾ ਭਲਾ।
ਦੇਖੂੰਗੀ, ਰਾਇ ਕਰੂੰਗੀ ਮੁੰਡੇ ਨਾਲ ਜੇ ਲੈਣੀ ਹੋਈ। ਮਾੜਾ ਜਿਹਾ ਬੁਲਾ ਲੈ ਇਹਨਾਂ ਨੂੰ, ਫਿਰ ਤਾਂ ਨਾ ਗਾਲੀ ਪੈ ਜਾਂਦੀਆਂ, ਚੀਜ਼ ਦੇ ਬਿਨਾਂ ਤਾਂ ਉੱਠਦੀਆਂ ਹੀ ਨਹੀਂ।
ਓਏ ਆ ਚੱਕ ਭਰਾਵਾ, ਕਿੰਨੇ ਦੀ ਆ ਇਹ?
1 ਰੁਪਏ ਦੀ ਜੀ।
1 ਰੁਪਈਏ ਦੀ ਆ? ਉਹ ਘੱਟੋ ਘੱਟ 500 ਦੀ ਆਉਂਦੀ ਆ। ਊਂ। ਆ ਲੈ, ਇਹ ਆ ਚੱਕ। ਖੰਘ ਵਾਲੀ ਸੀਸੀ ਵੀ ਤੁਰੀ ਫਿਰਦੀ ਆ। ਕਿੰਨੇ ਪੈਸੇ ਬਣ ਗਏ ਇਹਦੇ?
ਇਹ ਬਣ ਗਏ ਜੀ, 3 ਰੁਪਏ ਬਣ ਗਏ।
3 ਰੁਪਏ? ਉਹ ਯਾਰ ਤੂੰ ਫ੍ਰੀ ਲੈ ਜਾ ਬਾਈ ਬਣਿਆ। ਉਹ ਇਹਨਾਂ ਕਰਕੇ ਅੱਗੇ ਮੇਰਾ ਰਿਸ਼ਤਾ ਨਹੀਂ ਹੁੰਦਾ।
ਠੀਕ।
ਇਹਨੂੰ ਪਾ ਬੋਰੀ ਚ, ਸੱਟੇ ਚ। ਤੇ ਨਾਲੇ ਹੋਰ ਗੱਲ ਤੈਨੂੰ ਦੱਸਾਂ, 4-5 ਦਿਨ ਨੂੰ ਗੇੜਾ ਮਾਰ ਲਈ। ਮੇਰੇ ਕੋਲ ਕੋਈ ਹੋਰ ਚੀਜ਼ ਵੀ ਪਈ ਆ, ਠੀਕ ਆ?
ਠੀਕ ਹੈ ਜੀ, ਮਾਰ ਜਾਂਗੇ। ਠੀਕ ਹੈ ਜੀ।
ਬੜੇ ਟਾਈਮ ਦੀ ਅੱਖ ਆ ਉਹ ਤੇ ਮਹਿੰਗੀ ਵੀ ਆ।
ਠੀਕ ਠੀਕ
ਲੈ ਜਾ ਇੱਥੋਂ ਦਵਾ ਦਵਾ।
ਠੀਕ ਹੈ।
ਇਹਨਾਂ ਬੋਤਲਾਂ ਨੇ ਮੇਰੀ ਭਾਨੀ ਮਰਾਈ ਆ।
ਠੀਕ ਹੈ ਜੀ।
ਚੱਕ, ਆ ਜੀ ਯਾਦ ਕਰਕੇ।
ਠੀਕ ਹੈ ਜੀ।
ਬਹੁਤ ਵਧੀਆ ਚੀਜ਼ ਆ, ਠੀਕ ਆ?
ਠੀਕ ਠੀਕ ਹੈ।
ਲੰਘ ਜਾ। ਹੁਣ ਵੇਖਦਾ ਰਿਸ਼ਤਾ ਕਰਨ ਤੋਂ ਕੌਣ ਰੋਕੂਗਾ। ਸਾਲੀਆਂ ਇਹਨਾਂ ਬੋਤਲਾਂ ਨੇ ਭਾਨੀ ਮਾਰਤੀ। ਹੁਣ ਆਪਾਂ ਪੀਂਦੇ ਹੀ ਨਹੀਂ। ਉਹ ਨਹੀਂ, ਪਰ ਪੀਤੀ ਬਿਨਾਂ ਤਾਂ ਸਰਨਾ ਵੀ ਨਹੀਂ। ਚੋਰੀ ਪੀਆ ਕਰਾਂਗੇ ਹੁਣ, ਸ਼ਰੇਆਮ ਨਹੀਂ ਪੀਂਦੇ ਆਪਾਂ, ਹੈ ਕਿ ਨਾ?
ਲੈ ਲੋ ਤੱਕਲੇ ਖੁਰਚਣੇ, ਬੱਠਲਾਂ ਨੂੰ ਥੱਲੇ ਲਵਾ ਲੋ, ਪੀਪਿਆਂ ਦੇ ਢੱਕਣ ਲਵਾ ਲੋ।
ਪਰ ਉਹ ਹੋਕੇ ਹੀ ਦਿੰਦੀ ਰਹੇਗੀ, ਕਿਤੇ ਸਾਡੇ ਨਾਲ ਵੀ ਗੱਲ ਕਰ ਲਿਆ ਕਰ, ਹੈ ਕਿ ਨਾ?
ਵੇ ਤੇਰੇ ਨਾਲ ਕੀ ਗੱਲ ਕਰਾਂ, ਤੂੰ ਤਾਂ ਵਿਹਲਾ ਏ, ਛੜਾ ਬੰਦਾ ਏ, ਰੰਨ ਨੀ ਤੇਰੇ ਕੰਨ ਨੀ। ਅਸੀਂ ਤੇ ਗਰੀਬ ਬੰਦੇ ਆਂ, ਕਮਾ ਕੇ ਖਾਣਾ ਏ। ਮੈਂ ਪਿੰਡ 'ਚ ਫੇਰੀ ਪਾ ਦੇਵਾਂ।
ਪਰ ਉਹ ਤੂੰ ਪਹਿਲਾਂ ਮੇਰਾ ਰਿਸ਼ਤਾ ਤਾਂ ਕਰਾ। ਜੇ ਬਹੂ ਆਊਗੀ ਚੁੱਲ੍ਹਾ ਤਪੂਗਾ, ਚੁੱਲ੍ਹਾ ਤਪੂਗਾ ਤਾਂ ਰੋਟੀਆਂ ਬਣਨਗੀਆਂ। ਖੁਰਚਣਾ ਫੇਰ ਹੀ ਲਊਂ, ਚਮਟਾ ਮੈਂ ਫੇਰ ਹੀ ਲਊਂ। ਜੇ ਬਹੂ ਆਊਗੀ ਫੇਰ ਹੀ ਚਰਖਾ ਕੱਤੂ ਤੇ ਮੈਂ ਫੇਰ ਹੀ ਤੱਕਲਾ ਲਾਊਂ, ਹੈ ਕਿ ਨਾ? ਤੂੰ ਕਰਾ ਮੇਰਾ ਰਿਸ਼ਤਾ ਤਾਂ ਕਰਾ ਕੇ ਦੇਖ।
ਵੇ ਰਿਸ਼ਤਾ ਤਾਂ ਮੈਂ ਤੈਨੂੰ ਕਰਾ ਦੇਵਾਂ, ਇੱਕ ਤਾਂ ਨਾ ਤੇਰਾ ਰੰਗ ਪੁੱਠੇ ਤਵੇ ਤੋਂ ਕਾਲਾ ਆ, ਦੂਜਾ ਤੇਰੇ ਲੱਛਣ ਨਹੀਂ ਹੈਗੇ ਆ, ਦਾਰੂ ਬਹੁਤ ਪੀਨਾ ਤੂੰ।
ਸਹੁੰ ਵੱਡੇ ਮਹਾਰਾਜ ਦੀ, ਦਾਰੂ ਦੀਆਂ ਬੋਤਲਾਂ ਤਾਂ ਮੈਂ ਸਾਰੀਆਂ ਕਵਾੜੀਏ ਨੂੰ ਵੇਚਤੀਆਂ। ਨਾਲੇ ਅੱਜ ਤੋਂ ਬਾਅਦ ਮੈਂ ਦਾਰੂ ਨਹੀਂ ਪੀਂਦਾ। ਤੂੰ ਕਿਹੜਾ ਮੇਰਾ ਰਿਸ਼ਤਾ ਤਾਂ ਕਰਾ ਕੇ ਵੇਖ। ਜੇ ਬਾਅਦ ਚ ਤੈਨੂੰ ਕੋਈ ਸ਼ਿਕਾਇਤ ਆ ਗਈ, ਫਿਰ ਭਲਾ ਤੂੰ ਮੇਰਾ ਕਾਲ ਕੱਟ ਦੀ। ਤੇ ਨਾਲੇ ਲੱਛਣਾਂ ਨੂੰ ਕੀ ਹੋਇਆ ਮੇਰੇ ਨੂੰ? ਮੈਂ ਕਿਹੜਾ ਕਿਸੇ ਦੀ ਕੋਈ ਕੁੜੀ ਛੇੜਤੀ?
ਵੇ ਸਰਦਾਰ ਆ, ਮੈਥੋਂ ਕੀ ਲੁਕਾਉਣਾ ਏ? ਰੋਜ਼ ਮੈਂ ਪਿੰਡ ਦੇ ਵਿੱਚ ਫੇਰੀ ਪਾਉਣੀ ਆ ਤੇ ਕੱਲੇ ਕੱਲੇ ਘਰ ਵਿੱਚ ਜਾਨੀ ਆ। ਮੈਨੂੰ ਕੱਲੇ ਕੱਲੇ ਘਰ ਦਾ ਪਤਾ ਏ, ਕਿੱਥੇ ਕੀ ਹੁੰਦਾ ਏ, ਮੈਨੂੰ ਪਤਾ ਏ ਸਾਰਾ।
ਇੱਕ ਵਾਰ ਤੂੰ ਕਿਸੇ ਦੀ ਬਹੂ ਛੇੜਤੀ ਸੀ ਤੇ ਅਗਲਿਆਂ ਨੇ ਤੈਨੂੰ ਜੰਮ ਕੇ ਕੁੱਟਿਆ ਸੀ। ਤੂੰ ਹੁਣ ਛੇੜ ਕੇ ਤਾਂ ਵੇਖ, ਅਗਲਿਆਂ ਨੇ ਦਿਨੇ ਤਾਰੇ ਵਿਖਾ ਛੱਡਣੇ ਆ ਤੈਨੂੰ।
ਤੂੰ ਜਿੱਥੇ ਮਰਜ਼ੀ ਸਹੁੰ ਪਵਾ ਲਾ, ਇੱਕ ਵਾਰੀ ਤੂੰ ਰਿਸ਼ਤਾ ਕਰਾ ਦੇ, ਮੈਂ ਹੋਰ ਕਿਸੇ ਵੱਲ ਝਾਕਦਾ ਨਹੀਂ, ਹੈ ਕਿ ਨਾ?
ਵਿਆਹ ਗੱਲ ਕੀਤੀ ਏ ਤੂੰ ਕੰਮ ਦੀ, ਲੱਖ ਰੁਪਏ ਦੀ ਗੱਲ ਏ ਤੇਰੀ। ਜੇ ਤੇਰੇ ਵਰਗੇ ਪਿੰਡ 'ਚ ਚਾਰ ਬੰਦੇ ਸੁਧਰ ਜਾਣ ਨਾ, ਮੈਂ ਰਿਸ਼ਤਾ ਕਰਵਾ ਦੇਵਾਂ। ਆ ਮੈਂ ਵੀ ਪਾਲਾਂ ਕੋਈ ਉਂਗਲ ਦੇ ਵਿੱਚ ਵਿਚੋਲਗੀ ਦੀ ਛਾਂਪ ਤੇ ਪੀਲੀ ਹੋ ਜੇ ਮੇਰੀ ਉਂਗਲ, ਮੈਂ ਵੀ ਦਿਖਾਉਂਦੀ ਫਿਰਾਂ।
ਤੂੰ ਛਾਪ ਦੀ ਕੀ ਗੱਲ ਕਰਦੀ ਆ, ਮੈਂ ਤੈਨੂੰ ਸਾਰੀ ਨੂੰ ਸੋਨੇ ਚ ਮੜਾ ਦਾਂ, ਤੂੰ ਕਿਹੜਾ ਰਿਸ਼ਤਾ ਕਰਾ ਤਾਂ ਸਹੀ, ਹੈ ਕਿ ਨਾ?
ਵੇ ਚੰਗਾ ਵੇ ਚੰਗਾ, ਖੜਾ ਇੱਥੇ ਗੱਲਾਂ ਦਾ ਕੜਾਹ ਬਣਾਈ ਜਾਨਾ ਏ, ਤੂੰ ਤਾਂ ਵਿਹਲਾ ਏ। ਮੈਂ ਤੇ ਪਿੰਡ 'ਚ ਫੇਰ ਹੀ ਪਾਉਣੀ ਐ, ਕਰਾਂ ਕੋਈ ਦੋ ਪੈਸਿਆਂ ਦਾ ਕੰਮ। ਲੈ ਲੋ ਤੱਕਲੇ ਖੁਰਚਣੇ, ਬੱਠਲਾਂ ਨੂੰ ਥੱਲੇ ਲਵਾ ਲੋ।
ਤੂੰ ਕਿਹੜਾ ਮੇਰਾ ਰਿਸ਼ਤਾ ਤਾਂ ਕਰਾ, ਵੇਖੀ ਜਾਈ ਮੈਂ ਕਿਵੇਂ ਝੰਬਦਾ, ਉਹ ਨਹੀਂ ਝੰਬਦਾ ਨਹੀਂ, ਕਿਵੇਂ ਫੁੱਲਾਂ ਵਾਂਗੂ ਰੱਖਦਾ। ਹਾਏ ਤਾਰੋ, ਤਾਰੋ ਇੱਧਰ ਜਾਣਾ ਸੀ ਸੱਚ।
ਆ ਮੇਰੀ ਭੈਣ ਤਾਂ ਚੰਡੀਗੜ੍ਹ ਗਈ ਹੋਈ ਆ ਪੜਨ।
ਫਿਰ ਕੀ ਗੱਲ ਹੋ ਗਈ, ਮੈਂ ਵੀ ਪੜੂੰਗੀ ਹੁਣ ਅੱਗੇ।
10ਵੀਂ ਚ ਤਾਂ ਤੇਰੇ ਭਰਾ ਨੇ ਤੈਨੂੰ ਹਟਾ ਲਿਆ ਸੀ, ਹੁਣ ਕਿੱਥੇ ਪੜਾ ਦੂਗਾ ਤੈਨੂੰ?
ਹੁਣ ਮੇਰਾ ਭਰਾ ਪੜਾਊਗਾ ਮੈਨੂੰ, ਐਮਏ ਬੀਏ ਕਰਾਊਗਾ।
ਸਾਡੇ ਘਰੇ ਰੋਟੀ ਤਾਂ ਪੱਕਦੀ ਨਹੀਂ, ਕਿੱਥੇ ਕਰ ਲੇਂਗੀ ਤੂੰ ਬੀਏ ਐਮਏ?
ਹੁਣ ਮੇਰਾ ਭਰਾ ਮੈਨੂੰ ਸੱਚੀ ਪੜਾਊਗਾ।
ਕਰਦਾ ਤਾਂ ਤੇਰਾ ਭਰਾ ਦਿਹਾੜੀਆਂ ਗਿਆ, ਕਿੱਥੇ ਕਰਾ ਦੂ ਤੈਨੂੰ ਬੀਏ ਐਮਏ? ਨਾਲੇ ਦਿਹਾੜੀਆਂ ਕਰਨ ਵਾਲੇ ਕਦੇ ਬੀਏ ਐਮਏ ਦੇ ਸੁਪਨੇ ਨਹੀਂ ਦੇਖਦੇ ਹੁੰਦੇ।
ਇਹ ਨਾ ਸੋਚੀ ਮੇਰਾ ਭਰਾ ਦਿਹਾੜੀਆਂ ਕਰਦਾਗਾ, ਹੈਗੇ ਨੇ ਮੇਰੇ ਭਰਾ ਕੋਲੇ ਪੈਸੇ, ਕਰਾ ਦੂਗਾ ਮੈਨੂੰ ਐਮਏ ਬੀਏ।
ਕੋਈ ਗੱਲ ਨਹੀਂ, ਵੇਖ ਲਾਂਗੇ ਜਦੋਂ ਤੇਰੇ ਭਰਾ ਨੇ ਤੈਨੂੰ ਕਰਾਤੀ ਬੀਏ ਐਮਏ।
ਦਾ ਜਾ ਵੀ ਮੁੜਿਆ ਪਿਆ ਜਮਾ।
ਬਾਈ।
ਹਾਂ ਨਿੰਮੋ।
ਬਾਈ ਅੱਜ ਨਾ ਮੈਨੂੰ ਰਾਜਵੀਰ ਮਿਹਣੇ ਮਾਰਦੀ ਸੀ।
ਕੀ ਕਹਿੰਦੀ?
ਕਹਿੰਦੀ ਤੇਰਾ ਭਰਾ ਦਿਹਾੜੀਆਂ ਕਰਦਾ, ਕਹਿੰਦੀ ਹੁਣ ਨਾ ਪੜਾ ਦੇ ਤੈਨੂੰ ਕਿਤੇ ਚੰਡੀਗੜ੍ਹ।
ਗੱਲ ਸੁਣ ਲੈ ਨਿੰਮੋ, ਗੱਲ ਪੈਸਿਆਂ ਦੀ ਨਹੀਂ ਹੈਗੀ, ਪੈਸੇ ਤਾਂ ਆਪਣੇ ਕੋਲੇ ਬਹੁਤ ਆ। ਤੂੰ ਚੰਡੀਗੜ੍ਹ ਛੱਡ, ਚਾਹੇ ਕੈਨੇਡਾ ਪੜ੍ਹ ਲਈ।
ਫਿਰ ਰੌਲਾ ਕੀ ਹੈ ਬਈ?
ਰੌਲਾ ਤੇ ਇਹ ਆ ਵੀ ਆਪਾਂ ਹਜੇ ਉਹਨਾਂ ਨੂੰ ਕੱਢ ਨਹੀਂ ਸਕਦੇ।
ਕਿਉਂ ਬਈ?
ਕਿਉਂਕਿ ਜਿਹੜੇ ਬੰਦਿਆਂ ਦੇ ਉਹ ਚੋਰੀ ਹੋਏ ਆ, ਉਹ ਬੰਦੇ ਉਹਨੂੰ ਭਾਲਦੇ ਫਿਰਦੇ ਆ।
ਅੱਛਾ ਬਈ।
ਹਾਂ, ਮੁੜ ਕੇ ਆਪਾਂ ਫਸ ਜਾਂਗੇ।
ਅੱਛਾ ਬਈ।
ਹਾਂ, ਨਾਲੇ ਤੈਨੂੰ ਇੱਕ ਹੋਰ ਗੱਲ ਦੱਸ ਦਿਆਂ, ਆ ਜਿਹੜਾ ਇੱਥੇ ਗੋਭੀ ਤੇ ਮਟਰ ਪਨੀਰ ਖਾਂਦੀ ਆ ਨਾ, ਜੇਲ੍ਹ ਦੇ ਵਿੱਚ ਗੋਭੀ ਮਟਰ ਪਨੀਰ ਨਹੀਂ ਮਿਲਦਾ। ਕਹਿ ਕੇ ਮੂੰਗੀ ਦੀ ਤੇ ਖਵਾਉਂਦੇ ਜੰਤਰ ਆ।
ਬਈ ਮੈਂ ਕੁਛ ਸਮਝੀ ਨਹੀਂ।
ਸਮਝ ਨਹੀਂ, ਤੇਰੇ ਦਿਮਾਗ ਤੇ ਠੀਕਰਾ ਵੱਜਿਆ ਹੋਇਆਗਾ। ਤਾਂ ਸਾਰੀ ਕਹਤਾ ਤੈਨੂੰ ਵੀ ਨਹੀਂ ਕੱਢਣੇ ਪੈਸੇ, ਹਜੇ ਨਹੀਂ ਕੱਢਣੇ। ਤੇ ਭੱਜ ਇੱਥੋਂ। ਭੇਜ ਦੇ ਇਹਨੂੰ ਚੰਡੀਗੜ੍ਹ।
ਕੀ ਗੱਲ, ਕਿਉਂ ਝੜਕਤੀ ਕੁੜੀ ਵਿਚਾਰੀ, ਐਵੇਂ ਰਵਾ ਕੇ ਰੱਖਤੀ?
ਝੜਕਾ ਨਾ, ਇਹਦਾ ਮੂੰਹ ਬੰਨ ਦੇ, ਇਹ ਮਰਵਾਊ ਕਿਸੇ ਦਿਨ। ਅੱਗੇ ਲਾ ਦੇ ਚੰਡੀਗੜ੍ਹ ਪੜਨ।
ਮੈਂ ਕਦੋਂ ਕਹਿੰਦੀ ਆਂ ਲਾ ਦੇ ਚੰਡੀਗੜ੍ਹ ਪੜਨ, ਹੁਣ ਜਵਾਖੜੀ ਦੇ ਆਪਦੀ ਰੀਝ ਆ ਉਹਦੀ, ਫਿਰ ਜਵਾਖ ਨੂੰ ਐ ਤਾਂ ਤਰਸਾਇਆ ਵੀ ਨਹੀਂ ਜਾਂਦਾ।
ਤਰਸਾਇਆ ਤਾਂ ਨਹੀਂ ਜਾਂਦਾ, ਜਿਹੜੇ ਹੁਣ ਉਹ ਪੈਸੇ ਲਿਆਂਦੇ ਆ, ਹੁਣ ਐ ਲੋਕਾਂ ਨੂੰ ਦਿਖਾ ਦਿਓ ਲੱਗ ਲੱਗ ਚੰਡੀਗੜ੍ਹ ਵੀ ਸਾਡੇ ਕੋਲੇ ਪੈਸੇ ਪਏ ਆਗੇ। ਫਸਾਊਗੇ ਇਹ, ਫਸਾਊ ਕਿਸੇ ਦਿਨ।
ਨਹੀਂ ਫਸਾਉਂਦੀ। ਮੈਨੂੰ ਕੀ ਕਹਿੰਦੇ ਦਿਖਾ ਦਿਓ, ਮੈਂ ਕਿਹਨੂੰ ਦਿਖਾਉਣੀ ਆ? ਆ ਤੁਸੀਂ ਹੀ ਬਾਂ ਬਾਂ ਕਰਦੇ ਫਿਰਦੇ ਹੋ ਲੋਕਾਂ ਕੋਲੇ।
ਬਾਬਾ ਨਹੀਂ ਕਰੀ, ਅੱਜ ਰਾਜਵੀਰ ਕੋਲੇ ਭਕਾਈ ਮਾਰੀ ਹੈ, ਮੇਰਾ ਭਰਾ ਵੀ ਚੰਡੀਗੜ੍ਹ ਲਾ ਦੂਗਾ। ਇਹ ਕਿਸੇ ਕੋਲੇ ਹੋਰ ਭਕਾਈ ਮਾਰੀ, ਸਾਰਾ ਟੱਬਰ ਜੇਲ੍ਹ 'ਚ ਬੈਠਾ ਹੋਊ।
ਚੱਲ ਕੋਈ ਨਹੀਂ, ਜਵਾਖੜੀਆਂ ਇੱਕੋ ਜੀਆਂ, ਜਵਾਕਾਂ 'ਚ ਤਾਂ ਚੌੜ ਹੁੰਦੀ ਐ।
ਚੌੜ ਹੁੰਦੀ ਹੈਗੀ।
ਐਵੇਂ ਨਾ ਤੁਸੀਂ ਵੀ ਬਾਹਲਾ ਬਸ ਭਖਿਆ ਕਰੋ।
ਰੋਟੀ ਨਹੀਂ ਪਕਾਉਣੀ, ਕਰਨਾ ਨਹੀਂ।
ਅੱਜ ਭੈਣੇ ਰੋਹ ਰਾਤ ਦੇ ਟਾਈਮ ਕਿਵੇਂ ਆਉਣੇ ਹੋਏ?
ਅਸੀਂ ਤਾਂ ਭੈਣੇ ਉਹ ਪੈਸਿਆਂ ਵਾਲੀ ਗੱਲ ਹੀ ਕਰਨ ਆਈ ਸੀ।
ਭੈਣੇ ਉਹ ਗੱਲ ਟਿਕੀ ਟਕਿਆਈ, ਹੁਣ ਕਿਉਂ ਛੇੜਦੇ ਹੋ?
ਲੈ ਆ ਕੇ ਕਿਉਂ ਛੇੜਦੇ ਹੋ? ਆ ਤੁਹਾਡਾ ਬਾਈ ਕਿਸੇ ਤੋਂ ਸੁਣ ਕੇ ਆਇਆ, ਅਗਲਿਆਂ ਨੇ CID ਛੱਡੀ ਹੋਈ ਆ।
ਸਹੀ ਗੱਲ ਆ ਭਾਬੀ, ਮੈਂ ਕਈ ਬੰਦਿਆਂ ਤੋਂ ਸੁਣਿਆ, ਕਈ ਬੰਦੇ ਉਹਦੀ CID ਕਰਦੇ ਫਿਰਦੇ ਆ। ਤੇ ਨਾਲੇ ਹੋਰ ਦੇਖ, ਜਿਹਦੇ ਪੈਸੇ ਇੰਨੇ ਚੋਰੀ ਹੋਏ ਹੋਣ ਉਹ ਟੇਕ ਕੇ ਥੋੜੀ ਬੈਠੂ, ਭਾਲ ਤੋਲ ਤਾਂ ਕਰੂਗਾ ਹੀ ਉਹਦੀ।
ਇਹਦਾ ਮਤਲਬ ਜਿਹੜੇ ਪੈਸੇ ਹੁਣ ਬਚ ਗਏ ਨਾ, ਸਾਨੂੰ ਉਹ ਕੱਢਣੇ ਨਹੀਂ ਚਾਹੀਦੇ।
ਬਾਈ ਸਹੀ ਗੱਲ ਆ, ਆਪਾਂ ਨੂੰ ਉਹਨਾਂ ਚਿਰ ਮੂੰਹ ਬੰਦ ਹੀ ਰੱਖਣਾ ਪਊ ਤੇ ਪੈਸਿਆਂ ਨੂੰ ਲੁਕੋ ਕੇ।
ਲੈ ਭੈਣੇ, ਆਹ ਕਾਂਟੇ ਤਾਂ ਨਾ ਮੇਰੀ ਮਾਂ ਨੇ ਮੇਰੇ ਭਾਈ ਦੇ ਵਿਆਹ 'ਚ ਕਰਾ ਕੇ ਦਿੱਤੇ ਸੀ। ਲੋਕਾਂ ਨੂੰ ਤਾਂ ਮੈਂ ਐਂ ਦੱਸਿਆਗਾ, ਮੈਂ ਕਿਹੜਾ ਐਂ ਦੱਸਿਆਗਾ ਵੀ ਉਹਨਾਂ ਪੈਸਿਆਂ 'ਚੋਂ ਕਰਾਏ ਨੇਗੇ।
ਨੀ ਟਿਕੀ ਰਹਿ ਭੈਣੇ, ਸਭ ਤੋਂ ਪਹਿਲਾਂ ਇਹ ਗੱਲ ਤੂੰ ਮੈਨੂੰ ਹੀ ਦੱਸੀ ਸੀ।
ਫੇਰ ਕੀ ਹੋ ਗਿਆ ਭੈਣੇ ਜੇ ਤੇਰੇ ਲਵੇ ਦੱਸਤਾ, ਮੈਂ ਲੋਕਾਂ ਲਵੇ ਤਾਂ ਨਹੀਂ ਦੱਸਦੀ ਫਿਰਦੀ।
ਨਹੀਂ ਜਿਹੜਾ ਤੇਰਾ ਹਾਲ ਆ ਨਾ ਭੈਣੇ, ਤੂੰ ਲੋਕਾਂ ਕੋਲੇ ਵੀ ਦੱਸ ਦੇਂਗੀ ਤੇ ਫਸਾ ਵੀ ਦੇਵੇਂਗੀ।
ਓਏ ਲੜੋ ਨਾ, ਊਂ ਤਾਂ ਕਿਸੇ ਨੂੰ ਪਤਾ ਲੱਗੇ ਨਾ ਲੱਗੇ, ਪਰ ਤੁਹਾਡੀਆਂ ਕੱਚ ਕੱਚ ਪਤਾ ਲਵਾਊ।
ਬਾਈ ਮੈਂ ਤਾਂ ਇਸ ਵੇ ਕੀ ਗੱਲ ਕੀਤੀ ਸੀ, ਭੈਣ ਨੇ ਤਾਂ ਉਹੀ ਗੱਲ ਚੱਕ ਲਈ।
ਓਏ ਤੁਸੀਂ ਰੌਲਾ ਨਾ ਪਾਓ, ਚੁੱਪ ਰਹੋ। ਹੁਣ ਇਹ ਸੋਚੋ ਅੱਗੇ ਕਰਨਾ ਕੀ ਹੈ।
ਓਹੋ ਲਾਲੀ, ਤੂੰ ਫਿਕਰ ਕਿਉਂ ਕਰਦਾ ਯਾਰ? ਤੂੰ ਟੈਨਸ਼ਨ ਤਾਂ ਮੇਰੇ ਹੁੰਦੇ ਲੈਣੀ ਹੀ ਨਹੀਂ। ਆਪਾਂ ਤੇਰੇ ਵਾਸਤੇ ਮੁੱਲ ਦੀ ਜਨਾਨੀ ਲਿਆਵਾਂਗੇ।
ਮੁੱਲ ਦੀ ਜਨਾਨੀ? ਬਾਈ ਯਾਰ ਮੇਰੇ ਕੋਲ ਤਾਂ ਪੈਸੇ ਹੈ ਨਹੀਂ ਇੰਨੇ।
ਓਹੋ ਫੇਰ ਉਹੀ ਗੱਲ, ਤੂੰ ਪੈਸਿਆਂ ਦੀ ਤਾਂ ਫਿਕਰ ਕਰ ਨਾ, ਤੂੰ ਸਿਰਫ ਇੰਨਾ ਪਤਾ ਕਰ ਵੀ ਜਿਹੜੀ ਮੁੱਲ ਦੀ ਜਨਾਨੀ ਆ ਉਹ ਕਿੰਨੇ ਕੁ ਪੈਸਿਆਂ ਚ ਆਜੂ।
ਉਹ ਇਹ ਤਾਂ ਮੈਂ ਪਤਾ ਕਰ ਲੂੰ ਬਾਈ ਜੱਗਿਆ, ਪਰ ਮੈਂ ਤੈਨੂੰ ਫੇਰ ਦੱਸਦਾ, ਮੇਰੇ ਕੋਲ ਤਾਂ ਚਵਾਨੀ ਨਹੀਂ ਜ਼ਹਿਰ ਖਾਣ ਨੂੰ ਵੀ ਹੈ ਕਿ ਨਾ।
ਉਹ ਯਾਰ ਤੈਥੋਂ ਪੈਸੇ ਮੰਗਦਾ ਕੌਣ ਆ? ਤੈਥੋਂ 1 ਰੁਪਿਆ ਨਹੀਂ ਮੈਂ ਤੇਰਾ ਲੱਗਣ ਦਿੰਦਾ। ਤੂੰ ਸਿਰਫ ਇੰਨਾ ਪਤਾ ਕਰ ਵੀ ਜਨਾਨੀ ਆਉਂਦੀ ਕਿੱਦੇ ਦੀ ਆ, ਆਉਂਦੀ ਕਿੱਥੋਂ ਆ, ਆਹ ਪਤਾ ਕਰ ਲਾ, ਬਾਕੀ ਪੈਸਿਆਂ ਵਾਲੀ ਸਾਰੀ ਜ਼ਿੰਮੇਵਾਰੀ ਮੇਰੀ।
ਹੈ ਸਾਲਾ ਦਿਹਾੜੀਦਾਰ ਬੰਦਾ ਹੈ, ਇਹਦੇ ਕੋਲ ਇੰਨੇ ਪੈਸੇ ਕਿੱਥੋਂ ਆ ਗਏ? ਬਾਈ ਜੱਗਿਆ ਗੁੱਸਾ ਨਾ ਕਰੀ, ਤੂੰ ਤਾਂ ਦਿਹਾੜੀਦਾਰ ਬੰਦਾ, ਤੇਰੇ ਕੋਲ ਇੰਨੇ ਪੈਸੇ ਆਏ ਕਿੱਥੋਂ, ਹੈ ਕਿ ਨਾ?
ਉਹ ਲਾਲੀ, ਉਹ ਗੱਲ ਉਹ ਨਹੀਂ ਹੈਗੀ, ਪੈਸੇ ਤਾਂ ਆਪਣੇ ਕੋਲੇ ਹੈਗੇ ਆ। ਤੇ ਦੂਜੀ ਰਹੀ ਗੱਲ ਦਿਹਾੜੀਆਂ ਦੀ, ਇਹ ਤਾਂ ਆਪਾਂ ਬਸ ਉਹ ਸ਼ੌਂਕ ਨੂੰ ਕਰੀਦੀਆਂ। ਹਾਂ
ਹੈਂ?
ਘਰੇ ਤਾਂ ਸਾਲਿਆਂ ਦੇ ਰੋਟੀ ਨਹੀਂ ਪੱਕਦੀ, ਦਿਹਾੜੀ ਉਹ ਵੀ ਸ਼ੌਂਕ ਨਾਲ ਕਰਦਾ।
ਕਿਵੇਂ, ਕੀ ਗੱਲ ਹੋ ਗਈ?
ਉਹ ਕੁਛ ਨਹੀਂ, ਕੁਛ ਨਹੀਂ।
ਹਾਂ,
ਮੈਂ ਕਿਹਾ ਗੱਲ ਪੱਕੀ ਹੋਣੀ ਚਾਹੀਦੀ ਆ।
ਓਏ ਗੱਲ ਜਮਾ ਪੱਥਰ ਤੇ ਲਖੀਰ ਹੈ, ਤੂੰ ਬਸ ਜਿਹੜਾ ਤੈਨੂੰ ਕੰਮ ਕਿਹਾ ਉਹ ਕਰ, ਸਮਝ ਗਿਆ ਨਾ? ਹੁਣ ਤੂੰ ਨਾ ਸਿਰਫ ਜਨਾਨੀ ਦਾ ਪਤਾ ਕਰ ਲੈ, ਕਿੱਥੋਂ ਆਉਂਦੀ ਆ, ਕਿੰਨੇ ਦੀ ਆਉਂਦੀ ਆ, ਕੀ ਹੈ, ਸਾਰਾ ਪਤਾ ਕਰਕੇ ਕੀ ਕੀ ਪ੍ਰੋਸੀਜਰ ਹੈ, ਬਸ ਤੂੰ ਉਹ ਪਤਾ ਕਰ ਲੈ, ਪੈਸੇ ਮੈਂ ਆਪੇ ਲਾ ਦੂੰ ਯਾਰ।
ਉਹ ਬਾਈ ਇਹਦੀ ਕਿਹੜੀ ਗੱਲ ਆ, ਮੈਂ ਤਾਂ ਬਾਹਲਾ ਕਾਲਾ, ਚੋਰ ਨਾਲ ਪੰਡ ਕਾਲੀ ਹੋਈ ਫਿਰਦੀ ਆ। ਠੀਕ ਆ ਬਾਈ, ਓਕੇ।
ਨਾ ਕੀ ਭਕਾਈ ਮਾਰੀ ਜਾਂਦਾ ਸੀ?
ਕੌਣ ਆ ਲਾਲੀ?
ਆਹੋ।
ਉਹ ਭਕਾਈ ਨਹੀਂ ਮਾਰਦਾ ਸੀ, ਤਾਂ ਵਿਆਹ ਦੀ ਗੱਲ ਕਰਦੇ ਸੀ।
ਕਿਹਦੇ ਵਿਆਹ ਦੀ ਗੱਲ ਕਰਦੇ ਸੀ?
ਇਹਦੇ ਲਾਲੀ ਦੇ ਵਿਆਹ ਦੀ।
ਨਾ ਤੁਹਾਨੂੰ ਲਾਲੀ ਦੇ ਵਿਆਹ ਦਾ ਜ਼ਿਆਦਾ ਫਿਕਰ ਆ? ਭਲਾ ਲੋਕ ਕੀ ਕਹਿਣਗੇ, ਆਕੇ ਤੂੰ ਮੁੱਲ ਦੀ ਜਨਾਨੀ ਲਿਆ, ਆਕੇ ਪੈਸੇ ਮੈਂ ਦੇਊ। ਨਾ ਤੁਸੀਂ ਪੈਸੇ ਕਿੱਥੋਂ ਦੇ ਦੋਗੇ?
ਓਹੋ ਮੇਰੀ ਗੱਲ ਸੁਣ, ਇਹ ਸ਼ਰੀਫ ਬੰਦਾ ਪਿੰਡ ਦੇ ਵਿੱਚੋਂ, ਇਹਦਾ ਪਿਓ ਵੀ ਬੜਾ ਸ਼ਰੀਫ ਸੀ, ਵਿਚਾਰੇ ਦਾ ਵਿਆਹ ਨਹੀਂ ਹੋਇਆ। ਮੈਨੂੰ ਤਾਂ ਐ ਸੀ ਜੇ ਕਿਤੇ ਇਹਦਾ ਵਿਆਹ ਹੋ ਜੇ ਤਾਂ ਬਸ ਐਂ ਕਰ ਵੀ ਜਿਵੇਂ 100 ਗਊ ਨੂੰ ਪੁੰਨਦਾਨ ਕਰਤਾ ਤੇ ਇਹਦਾ ਵਿਆਹ ਕਰਤਾ। ਮੈਂ ਤਾਂ ਕਹਿੰਦਾ ਵੀ ਪੈਸੇ ਕਿਤੇ ਚੰਗੇ ਥਾਂ ਵੀ ਲਾ ਲਗੇ, ਘਰੇ ਤਾਂ ਲਾਈ ਜਾਂਦੇ ਆਪਾਂ।
ਚੰਗੇ ਥਾਂ ਲਾਉਂਦੇ ਲਾਉਂਦੇ ਦੁਬਾਰੇ ਨੰਗ ਹੋ ਜਾਓਗੇ। ਮੇਰੀ ਗੱਲ ਸੁਣ ਲਓ ਧਿਆਨ ਨਾਲ। ਨਾ ਭਲਾ ਲੋਕ ਕੀ ਕਹਿਣਗੇ ਵੀ ਹੁਣ ਇਹਨਾਂ ਦੇ ਇਹੋ ਜਿਹਾ ਕਿਹੜਾ ਇਹ ਪਟਵਾਰੀ ਲੱਗ ਗਿਆ ਜਿਹੜੇ ਇਹਨਾਂ ਦੇ ਇੰਨੇ ਪੈਸੇ ਆਉਣ ਲੱਗ ਗਏ, ਉਹੀ ਦਿਹਾੜੀ ਹੁਣ ਕਰਦੇ ਹੋ। ਕੀ ਜਵਾਬ ਦੇਵਾਂਗੇ ਲੋਕਾਂ ਨੂੰ?
ਲੋਕਾਂ ਨੂੰ ਤਾਂ ਹੁਣ ਜਵਾਬ ਤਾਂ ਕੀ ਦੇਣਾ, ਹੁਣ ਮੈਂ ਤਾਂ ਹੁਣ ਕਹਿ ਬੈਠਾ ਉਹਨੂੰ, ਹੁਣ ਮੈਂ ਦੱਸ ਕੀ ਕਰਾਂ।
ਕਹਿ ਬੈਠਾ, ਉਹੀ ਗੱਲ ਆ ਕਿ ਅੱਗ ਲਾਈ ਡੱਬੂ ਕੁੱਤਾ ਕੰਧ ਤੇ। ਜਵਾਬ ਦੇਣ ਨੂੰ ਉੱਥੇ ਮੈਂ ਅਗਲੀਆਂ ਕਨਸੋਹਾਂ ਲੈਂਦੀਆਂ ਆਂਢਣਾ ਗਵਾਂਢਣਾ ਆ ਕੇ ਅਗਲੀਆਂ ਚਾਰ ਜਣੀਆਂ ਮੈਨੂੰ ਪੁੱਛ ਲੈਣਗੀਆਂ, ਦੱਸ ਮੈਂ ਕੀ ਦੱਸੂ ਉਹਨਾਂ ਨੂੰ?
ਉਹ ਕੋਈ ਗੱਲ ਨਹੀਂ, ਕਹਿ ਦਿਆਂਗੇ ਵੀ ਕੋਈ ਬੰਦਾ ਮਿਲ ਗਿਆ ਸੀਗਾ, ਉਹ ਕਹਿੰਦਾ ਸੀ ਵੀ ਪੁੰਨਦਾਨ ਦਾ ਕੰਮ ਕਰਨਾ, ਮੈਂ ਵਿੱਚ ਵਿਚਾਲੇ ਪਵਾ ਕੇ ਵਿਆਹ ਕਰਾਤਾ, ਆਹੀ ਕਹਿ ਸਕਦੇ ਹੋਰ।
ਲੋੜ ਨਹੀਂ ਬਾਬਾ ਗੁਰੂ, ਆਹ ਬੰਨੇ ਹੱਥ, ਕਿਸੇ ਦੇ ਡੋਲਿਆਂ ਤੋਂ ਕੋਈ ਟਿੰਡੀਆਂ ਲੈਣੀਆਂ ਨੇਗੀਆਂ, ਬੜਲੇ ਸੌਦੇ ਨਾ ਘੱਟ ਕਰਿਆ ਕਰੋ ਤੁਸੀਂ।
ਚੰਗਾ ਚੱਲ ਹੁਣ ਲੜਨ ਬਹਿ ਗਈ, ਜਾਂ ਚਾਹ ਚੂ ਬਣਾਈ ਆ ਤਾਂ ਫੜਾ ਮੈਨੂੰ,
ਲੜਨ ਕਾਹਨੂੰ ਬਹਿ ਗਈ? ਆ ਚੌਂਕੇ 'ਚ ਬੈਠੀ ਸਾਰੀਆਂ ਗੱਲਾਂ ਸੁਣੀ ਜਾਂਦੀ ਸੀ ਤੁਹਾਡੀਆਂ, ਕੋਈ ਚੱਜ ਦੀ ਗੱਲ ਨਹੀਂ ਕੀਤੀ। ਛੜਾ ਬੰਦਾ ਉਹ ਸਾਰਾ ਦਿਨ ਕੌਲੇ ਕੱਛਦਾ, ਕੀ ਲੈਣਾ ਤੁਸੀਂ ਉਹਦੇ ਡੋਲਿਆਂ ਤੋਂ? ਲਿਆ ਕੇ ਦੇਣਗੇ ਉਹਨੂੰ ਜਨਾਨੀ, ਅਗਲੀ 2 ਦਿਨ ਨਹੀਂ ਖੜਨੀ। ਕਿਉਂ ਦੱਸ ਇਹ ਕੀ ਗਾਹਾਂ ਤੇ ਮੂੰਗਫਲੀ ਦੀ ਰੇਹੜੀ ਲਾਉਂਦਾ।
ਕੁਛ ਤਾਂ ਖਵਾਊਗਾ ਕਿਤੋਂ ਤਾਂ, ਹੁਣ ਮੈਂ ਦੱਸ ਕੀ ਕਰਾਂ, ਗਲ ਪੈ ਜੂ ਜਦੋਂ ਦੇਖੋ ਗਲ ਹੀ ਪਈ ਜਾਊਗੀ।
ਲੈ ਲੋ ਤੱਕਲੇ ਖੁਰਚਣੇ, ਬੱਠਲਾਂ ਨੂੰ ਥੱਲੇ ਲਵਾ ਲੋ।
ਪਾਰੋ ਪਾਰੋ,
ਵੇ ਲੈ ਜਾਣੇ ਕਿੱਥੋਂ ਸਵੇਰੇ ਸਵੇਰੇ ਮੈਨੂੰ ਆਵਾਜ਼ ਮਾਰ ਦਿੱਤੀ ਹੈ, ਹਲੇ ਤੇ ਮੇਰੀ ਬੋਹਣੀ ਵੀ ਨਹੀਂ ਹੋਈ। ਕਹਿੰਦੇ ਛੜਾ ਮਿਲਿਆ ਤੇ ਕੰਮ ਗਲਿਆ।
ਓਹੋ ਤੂੰ ਗੱਲ ਤਾਂ ਸੁਣ, ਤੂੰ ਕਹਿੰਦੀ ਸੀ ਨਾ 30-40 ਲੱਖ ਰੁਪਇਆ ਚੋਰੀ ਹੋਇਆ, ਮੈਨੂੰ ਤਾਂ ਜੱਗੇ ਕਿਆ ਚ ਬੋਲਦੇ ਲੱਗਦੇ ਆ। ਕਹਿੰਦੇ ਤੂੰ ਜਨਾਨੀ ਲਿਆ, ਪੈਸੇ ਅਸੀਂ ਦੇਵਾਂਗੇ। ਓਏ ਉਹਨਾਂ ਸਾਲਿਆਂ ਕੋਲ ਤਾਂ ਸਬਜ਼ੀ ਖਰੀਦਣ ਨੂੰ ਪੈਸੇ ਹੈ ਨਹੀਂ ਤੇ ਸਾਲੇ ਜਨਾਨੀ ਖਰੀਦਣ ਨੂੰ ਫਿਰਦੇ ਆ, ਹੈ ਕਿ ਨਾ? ਇਹਦੀ ਸਮਝ ਨਹੀਂ ਆਈ ਮੈਨੂੰ।
ਵੇ ਸ਼ੱਕ ਤੇ ਮੈਨੂੰ ਵੀ ਹੋ ਗਿਆ ਸੀ।
ਗੜਬੜ ਤਾਂ ਮੈਨੂੰ ਵੀ ਲੱਗਦੀ ਆ, ਕੋਈ ਗੱਲ ਤਾਂ ਹੈ, ਪਰ ਸਾਲਿਆਂ ਤੋਂ ਪਤਾ ਕਰਨਾ ਪਊ।
ਵੇ ਸ਼ੱਕ ਤੇ ਮੈਨੂੰ ਬੋਲੇ ਕਿਆਂ ਤੇ ਵੀ ਲੱਗਦਾ, ਉਹ ਵੀ ਬੜੀਆਂ ਉਖੜੀਆਂ ਉਖੜੀਆਂ ਗੱਲਾਂ ਕਰਦੇ ਸੀ। ਤੂੰ ਮੈਨੂੰ ਆਪ ਦੱਸ ਭਲਾ, ਇੱਕ 10,000 ਤਨਖਾਹ ਲੈਣ ਵਾਲਾ ਬੰਦਾ 80,000 ਦੇ ਗਹਿਣੇ ਕਿਵੇਂ ਖਰੀਦ ਲੇਗਾ?
ਸਹੀ ਗੱਲ ਆ ਪਾਰੋ ਤੇਰੀ, ਪੈਸੇ ਤਾਂ ਇਹਨਾਂ ਦੋਨਾਂ ਘਰਾਂ ਚੋਂ ਬੋਲਦੇ ਆ। ਮੈਨੂੰ ਲੱਗਦਾ ਆਪਾਂ ਨੂੰ ਇਹਨਾਂ ਤੇ ਨਿਗਾਹ ਰੱਖਣੀ ਪਊਗੀ।
ਵੇ ਗੱਲ ਸੁਣ ਮੇਰੀ, ਤੂੰ ਤੇ ਐ ਵਿਹਲਾ, ਤੂੰ ਰੱਖ ਇਹਨਾਂ ਦੇ ਕੰਮਾਂ ਤੇ ਨਿਗਾਹ ਤੇ ਮੈਂ ਪਿੰਡ 'ਚ ਤੱਕਲੇ ਖੁਰਚਣੇ ਵੇਚ ਆਵਾਂ।
ਲਾਲੀ, ਪਾਰੋ ਨੂੰ ਮਾਰ ਗੋਲੀ, ਆਪ ਹੀ ਰੱਖੋ ਤੂੰ ਇਹਨਾਂ ਦੋਨਾਂ ਘਰਾਂ ਤੇ ਨਿਗਾਹ। ਜੇ ਕਿਤੇ ਮੈਨੂੰ ਪੈਸੇ ਮਿਲ ਗਏ, ਇੱਕ ਜਨਾਨੀ ਨੂੰ ਤਰਸੀ ਨਾ, ਮੈਂ ਤਾਂ ਦੋ ਦੋ ਲੈ ਕੇ ਆਉਂ। ਹਾਏ ਕਿ ਨਾ ਰੱਬਾ ਕਰਦੇ ਮਿਹਰ ਮੇਰੇ ਤੇ।
ਠੀਕ ਹੈ ਜੀ। ਅੱਛਾ ਜੀ, ਲੱਭ ਗਏ ਜਨਾਬ? ਕਿੱਥੋਂ ਦੇ ਆ? ਬਾਲਿਆਂ ਵਾਲੀ ਦੇ? ਪੱਕੀ ਖਬਰ ਹੈ ਜਨਾਬ? ਠੀਕ ਹੈ। ਹੁਣ ਕਿੱਥੇ ਜਾਓਗੇ ਬਚ ਕੇ ਸਾਲਿਓ? ਕਿਹਾ ਸੀ ਨਾ, ਇੱਕ ਨਾ ਇੱਕ ਦਿਨ ਤਾਂ ਲੱਭ ਹੀ ਲਊਂਗਾ।